ਨੈਨ ਗਲੋਬਲ ਫਾਊਂਡੇਸ਼ਨ ਵੱਲੋਂ ਅੱਜ ਅੰਮ੍ਰਿਤਸਰ ਦੇ reliance ਰੋਡ ਵਿਖੇ ਮਿੱਟੀ ਦੇ ਦੀਵੇ ਵੰਡੇ ਗਏ। ਮਿੱਟੀ ਦੇ ਦੀਵੇ ਵੰਡਣ ਦਾ ਕੀ ਕਾਰਨ ਹੈ, ਦੇਖੋ ਪੂਰੀ ਵੀਡੀਓ।
ਯਾਰ।
ਇਹ ਜੀ ਆਪਣਾ ਰਾਮ ਮੰਦਿਰ ਦੇ ਦੀਵੇ ਆ। ਇਹ ਤੁਸੀਂ ਉਸ ਦਿਨ ਦੀਵਾਲੀ ਮਨਾਣੀ ਆ 22 ਤਰੀਕ ਤੇ।
ਮੋਬਾਈਲ।
ਹਾਂ, ਆਪਣੇ ਘਰ ਮਨਾਣੀ ਆ ਤੁਸੀਂ, ਆਪਾਂ ਸਾਰਿਆਂ ਨੇ ਅਯੋਧਿਆ ਨਹੀਂ ਜਾ ਸਕਦੇ। ਇੱਥੋਂ ਹੀ ਜੈਕਾਰੇ ਲਾਣੇ ਆ ਤੇ ਦੀਪਮਾਲਾ ਆਪਣੇ ਘਰ ਕਰਨੀ ਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇੱਧਰ ਆਓ ਤੁਸੀਂ ਵੀ ਆਓ।
ਜਿਹੜੇ ਵੰਡੇ ਜਾ ਰਹੇ ਆ, ਸੋ ਤਸਵੀਰਾਂ।
ਰਹਿਣ ਵਾਲਾ ਹੈ ਦੇਸ਼ ਭਰ ਵਿੱਚ ਤੇ ਗੱਲਬਾਤ ਵੀ ਕਰਾਂਗੇ ਇਸ ਸੁਸਾਇਟੀ ਦੇ ਜਿਹੜੇ
ਵੰਡੋ, ਵੰਡੋ ਭਾਈ।
ਦੇ ਯਾਰ ਥੋੜਾ ਸਾ।
ਭਾਈ, ਤੁਸੀਂ ਪਰਲੇ ਬੰਨੇ ਆ ਜਾਓ, ਉਧਰ ਤੇ ਦੇ ਦਿਓ।
ਦੇਖੀ, ਦੇਖੀ, ਦੇਖੀ। ਅੱਗੇ, ਅੱਗੇ ਦੋ, ਅੱਗੇ। ਅਰੇ ਲੈ ਲਓ, ਲੈ ਲਓ ਸਰ। ਦੋ ਭਾਜੀ, ਇੱਧਰ ਦੋ, ਅੱਗੇ ਦੋ। ਉਧਰ ਦੋ ਬੁਲਟ ਵਾਲੇ।
ਲਓ ਜੀ।
ਭਾਜੀ, ਉਧਰ ਦੋ।
ਮੇਰਾ ਨਾਮ ਸੁਸ਼ਾਂਤ ਭਾਟੀਆ ਹੈ ਜੀ।
ਬਹੁਤ ਵੱਡੀ ਆ ਜੀ, ਪੂਰੀ ਦੁਨੀਆ 'ਚ ਲੋਕਾਂ।
ਅੱਜ ਸਾਡੀ ਨੈਨ ਗਲੋਬਲ ਫਾਊਂਡੇਸ਼ਨ ਵੱਲੋਂ ਅਸੀਂ ਇੱਕ ਉਪਰਾਲਾ ਕਰਨ ਲੱਗੇ ਹਾਂ, ਜਿੱਥੇ ਭਗਵਾਨ ਰਾਮ ਦੇ ਮੰਦਿਰ ਦਾ ਉਤਸ਼ਾਹ ਸਾਰੀ ਦੁਨੀਆ ਦੇ ਵਿੱਚ ਹੈ। ਉਸ ਕੜੀ ਦੇ ਵਿੱਚ ਅਸੀਂ ਸੋਚਿਆ ਸੀ ਕਿ ਅਸੀਂ ਵੀ ਕੁਛ ਨਾ ਕੁਛ ਕੰਟਰੀਬਿਊਟ ਕਰੀਏ। ਉਸ ਕਰਕੇ ਅਸੀਂ ਅੱਜ ਜਿਹੜੇ ਆ ਦੀਵੇ ਵੰਡਣ ਦਾ ਪ੍ਰੋਗਰਾਮ ਸ਼ੁਰੂ ਕੀਤਾ ਵਾ, ਜਿਹੜੇ ਕਿ ਸਾਡੀ ਕੋਸ਼ਿਸ਼ ਹੋਏਗੀ 1,08,108 ਦੀਵੇ ਅਸੀਂ ਵੰਡਣੇ ਆ, ਜਿਹੜੇ ਕਿ ਅਸੀਂ ਲੋਕਾਂ ਤੱਕ ਪਹੁੰਚਾਵਾਂਗੇ, ਸਪੈਸ਼ਲੀ ਉਹ ਲੋਕਾਂ ਤੱਕ ਜਿਨ੍ਹਾਂ ਦੇ ਘਰ 'ਚ ਅੰਧੇਰਾ ਵਾ, ਜਿਹੜੇ ਇਸ ਖੁਸ਼ੀ 'ਚ ਪਾਰਟਿਸਪੇਟ ਕਰਨਾ ਚਾਹੁੰਦੇ ਆ। ਸਾਡੀ ਕੋਸ਼ਿਸ਼ ਹੋਏਗੀ ਕਿ ਉਹਨਾਂ ਲੋਕਾਂ ਤੱਕ ਇਹ ਦੀਵੇ ਪਹੁੰਚਾਏ ਜਾਣ ਕਿ ਉਹ ਆਪਣੇ ਆਪਣੇ ਘਰਾਂ ਦੇ ਵਿੱਚ ਇਹਨੂੰ ਜਗਾ ਸਕਣ।
ਕਿਹੜੇ ਦੀਵੇ ਆ ਜੀ ਜਿਹੜੇ ਤੁਹਾਨੂੰ?
ਇਹ ਮਿੱਟੀ ਦੇ ਦੀਵੇ ਆ ਜੀ, ਇਕੋ ਫਰੈਂਡਲੀ ਦੀਵੇ ਆ। ਅਸੀਂ ਚਾਈਨੀਜ਼ ਦੀਵਿਆਂ ਨੂੰ ਪ੍ਰੈਫਰ ਨਹੀਂ ਕੀਤਾ, ਅਸੀਂ ਆਪਣੇ ਦੇਸ਼ ਦੀ ਮਿੱਟੀ ਦੇ ਬਣੇ ਦੇ ਦੀਵਿਆਂ ਨੂੰ ਪ੍ਰੈਫਰ ਕੀਤਾ ਕਿ ਉਹ ਵੀ ਸਾਡੇ ਭਰਾ ਨੇ, ਉਹਨਾਂ ਨੂੰ ਵੀ ਰਾਮ ਦਾ ਜਿਹੜਾ ਵਾ ਪ੍ਰਸ਼ਾਦ ਉਹ ਬਣਾ ਕੇ ਵੰਡਣਗੇ, ਉਹ ਬਣਾ ਕੇ ਸਾਨੂੰ ਦੇਣਗੇ, ਅਸੀਂ ਵੰਡ ਕੇ ਪ੍ਰਸ਼ਾਦ ਲਵਾਂਗੇ।
ਤੇ ਕਿਹੜੀ ਜਗ੍ਹਾ ਤੇ ਵੰਡੇ ਜਾ ਰਹੇ ਆ?
ਅਸੀਂ ਅੱਜ ਨੋਵਲਟੀ ਚੌਂਕ 'ਚ ਸ਼ੁਰੂ ਕੀਤਾ ਵਾ, ਇਹ ਸਾਡੀ ਮੁਹਿੰਮ 22 ਜਨਵਰੀ ਤੱਕ ਜਾਰੀ ਰਹੇਗੀ। ਅਸੀਂ ਮੰਦਰਾਂ 'ਚ ਵੀ ਜਾਵਾਂਗੇ, ਹੋਰ ਪ੍ਰਮੁੱਖ ਜਗ੍ਹਾ ਤੇ ਵੀ ਅੰਮ੍ਰਿਤਸਰ ਦੀਆਂ ਜਾਵਾਂਗੇ, ਜਿੱਥੇ ਜਿੱਥੇ ਇਹ ਦੀਵੇ ਅਸੀਂ ਵੰਡਾਂਗੇ।
ਕਿੰਨੇ ਦੀਵੇ ਟੋਟਲ?
1,08,108 ਦੀਵੇ।
ਕਹਿ ਸਕਦੇ ਕਾਫੀ ਖੁਸ਼ੀ ਦਾ ਦਿਨ ਹੈਗਾ 22 ਤਰੀਕ ਤੱਕ ਤੇ ਲਗਾਤਾਰ 22 ਤਰੀਕ ਤੱਕ ਇਸ ਤਰ੍ਹਾਂ ਹੀ ਕੁਝ ਜਿਹੜੇ ਦੀਵੇ ਵੰਡੇ ਜਾਣਗੇ।
ਬਿਲਕੁਲ, 22 ਤਰੀਕ ਤੱਕ ਇੱਦਾਂ ਹੀ ਦੀਵੇ ਵੰਡੇ ਜਾਣਗੇ, ਕਿਉਂਕਿ ਇਹ ਜਿਹੜਾ 22 ਜਨਵਰੀ ਹੈ, ਇਹ ਹੁਣ ਇਤਿਹਾਸ 'ਚ ਲਿਖਿਆ ਜਾਣਾ ਵਾ ਦਿਨ ਔਰ ਹਰ ਸਾਲ ਹੀ ਇਹਨੂੰ ਬੜਾ ਵੱਡੇ ਤੌਰ ਤੇ ਮਨਾਇਆ ਜਾਣਾ ਵਾ। ਤੇ ਸਾਡੀ ਟੀਮ ਨੇ ਕਿਹਾ ਸੀ ਕਿ ਕਿਉਂ ਨਾ ਅਸੀਂ ਵੀ ਪਾਰਟ ਬਣੀਏ ਉਸ ਖੁਸ਼ੀ ਦਾ, ਭਗਵਾਨ ਰਾਮ ਦੇ ਚਰਨਾਂ ਸਦਕਾ ਅਸੀਂ ਇੱਥੋਂ ਤੱਕ ਪਹੁੰਚੇ ਹਾਂ।
ਪਹਿਲਾਂ ਸਾਰਿਆਂ ਨੂੰ ਜੈਕਾਰਾ, ਜੈ ਸ਼੍ਰੀ ਰਾਮ। ਅਸੀਂ ਦੇਖੋ ਜੀ, ਬੜਾ ਇਤਿਹਾਸਿਕ ਪਲ ਆਇਆ ਵਾ, ਐਡਾ ਆਪਣਾ ਮੰਨ ਰਿਹਾ ਜੀ, 500 ਸਾਲਾਂ ਬਾਅਦ ਸਾਨੂੰ ਖੁਸ਼ੀ ਮਿਲੀ ਆ ਉਸ ਚੀਜ਼ ਦੀ। ਹਰ ਸਾਲ ਦੀਵਾਲੀ ਮਨਾ ਰਹੇ ਸੀ, ਇਸ ਸਾਲ ਤੇ ਕੋਈ ਬੜਾ ਵੱਡਾ ਉਤਸ਼ਾਹ ਆ ਗਿਆ ਵਾ। ਅਸੀਂ 1,08,108 ਦੀਵੇ ਵੰਡ ਰਹੇ ਆ ਕਿ ਲੋਕੀ ਆਪਣੇ ਘਰ ਦੀਵਾਲੀ ਮਨਾ ਸਕਣ।
ਮਨ ਚ ਕਿੱਦਾਂ ਕਿ ਦੀਵੇ ਬਾਲੇ ਜਾਣ?
ਸਰ, ਦੀਵਾਲੀ ਦਾ ਮਤਲਬ ਹੀ ਇਹ ਵਾ ਕਿ ਦੀਪਮਾਲਾ ਕੀਤੀ ਜਾਏ ਤੇ ਦੀਵਾਲੀ ਰੋਸ਼ਨੀ ਦਾ ਤਿਉਹਾਰ ਆ, ਤੇ ਇਸ ਤਰ੍ਹਾਂ ਇਹ ਰੋਸ਼ਨੀ ਚਲਾਓ ਤੇ ਬੜੇ ਜੈ ਸ਼੍ਰੀ ਰਾਮ ਦੇ ਜੈਕਾਰੇ ਲਾਓ।
ਕਿਸ ਜਗ੍ਹਾ ਤੇ ਅੱਜ ਤੁਹਾਡੇ ਕੋਲ ਜਿਹੜੇ ਰਸਤੇ ਦੇ ਵਿੱਚ ਦੀਵੇ ਵੰਡੇ ਜਾ ਰਹੇ ਨੇ?
ਅਸੀਂ ਇਸ ਵੇਲੇ ਨਾਵਲਟੀ ਚੌਂਕ 'ਚ ਵੰਡ ਰਹੇ ਹਾਂ। ਉਸ ਤੋਂ ਬਾਅਦ ਅਸੀਂ ਕੀ ਕਰਾਂਗੇ ਕਿ ਸ਼ਹਿਰ ਦੇ ਜਿਹੜੇ ਮੰਦਿਰ ਆ, ਵੱਡੇ ਮੰਦਿਰ ਆ, ਉਹਨਾਂ 'ਚ ਅਸੀਂ ਪਹੁੰਚਾ ਦਾਂਗੇ। ਉੱਥੋਂ ਵੀ ਲੋਕ ਲਿਜਾ ਸਕਦੇ ਆ। ਕੋਈ ਇੱਕ ਪੈਕਟ ਲੈਣਾ ਚਾਹੁੰਦਾ, 10 ਪੈਕਟ ਲੈਣਾ ਚਾਹੁੰਦਾ, ਆਪਣੀ ਕਪੈਸਿਟੀ ਦੇ ਹਿਸਾਬ ਨਾਲ ਲੈ ਸਕਦਾ ਵਾ।
ਕਿੰਨੇ ਕੁ ਦੀਵੇ ਤੁਸੀਂ ਲੈ ਕੇ ਆਏ?
ਸਰ, ਇਹੀ 1,08,108 ਦੀਵੇ ਵੰਡਦੇ ਟੋਟਲ।
ਤੇ ਪੂਰੇ ਅੰਮ੍ਰਿਤਸਰ 'ਚ ਵੰਡੇ ਜਾਣਗੇ, ਅੰਮ੍ਰਿਤਸਰ ਤੋਂ ਬਾਹਰ ਵੀ ਜਾਓ?
ਨਹੀਂ ਸਰ, ਅੰਮ੍ਰਿਤਸਰ 'ਚ ਹੀ, ਮੇਰੇ ਖਿਆਲ 'ਚ ਅੰਮ੍ਰਿਤਸਰ 'ਚ ਹੀ ਪੂਰੇ ਹੋ ਜਾਣਗੇ।
ਠੀਕ ਹੈ।